ਸੁਬਹ ਹੀ ਮੀਂਹ ਪੈਣ ਲੱਗ ਗਿਆ। ਅਜੇ ਮੈਂ ਬਾਹਰ ਵੀ ਨਹੀਂ ਖੋਲ ਕੇ ਆਈ ਸੀਗੀ। ਬੱਦਲ ਹੋਏ ਪਏ ਪੂਰੇ। ਹਾਂਜੀ, ਸਾਡੀ ਗ੍ਰੇਸੀ ਵੀ ਨਹਾ ਲਈ, ਗ੍ਰੇਸੀ ਨੂੰ ਨਵਾਤਾ ਸੁਬਹ ਹੀ ਮੈਂ। ਤੇ ਬਾਹਰੋਂ ਸਾਫ ਸਫਾਈ ਦਾ ਕੰਮ ਵੀ ਨਿਬੜ ਗਿਆ, ਪੋਚਾ ਲਾ ਕੇ ਤੇ ਬਾਹਰੋਂ ਗਲੀ ਸਾਫ਼ ਕਰੀ ਸੀਗੀ ਮੈਂ। ਇੱਧਰ ਨਵੀ ਦੇ ਵੀ ਤੇਲ ਲਾਤਾ। ਹਾਂ ਹਾਂ, ਨਵੀ ਦੇ ਤੇਲ ਲਾ ਕੇ ਐਲੋਵੀਰਾ ਲਾਤਾ ਸਿਰ ਤੇ, ਤੇ ਇਹਨੂੰ ਮੈਂ ਹਜੇ ਠਹਿਰ ਕੇ ਨਵਾਉਂਗੀ। ਪਹਿਲਾਂ ਅਸੀਂ ਜਾਵਾਂਗੇ ਦੁੱਧ ਲੈਣ। ਤੂੰ ਦੱਸ, ਤੇਰੀ ਵੀਡੀਓ ਬਣੀ ਜਾਂਦੀ, ਕੰਮ ਖਰਾਬ ਕਰਦੀ ਆਂ ਤੂੰ। ਹੁਣ ਦੇਖੀ ਕਿਵੇਂ ਕਰਦੀ, ਵੀਡੀਓ ਬਣਾਉਣੀ ਆ ਤੇਰੀ। ਬਾਹਲੀ ਭੈੜੀ ਹੈਗੀ, ਮਸਾਂ ਨਮਾਈ ਹੈ, ਫਿਰ ਇਹ ਸਾਰਾ ਦਿਨ ਸੁੱਤੀ ਰਹਿੰਦੀ ਹੈਗੀ। ਮੈਂ ਤਾਂਹੀਓ ਸੁਬਾਹ ਹੀ ਨਮਾਤੀ। 8 ਵੱਜ ਕੇ 10-20 ਮਿੰਟ ਹੋਏ ਹੈਗੇ ਤੇ ਘੰਟਾ, ਅੱਧਾ ਘੰਟਾ ਹੋ ਗਿਆ ਇਹਨੂੰ ਨਮਾਈ ਨੂੰ। ਹਾਂ, ਅੱਧਾ ਘੰਟਾ ਹੋ ਗਿਆ, ਸੁਬਾਹ ਹੀ ਨਮਾਤੀ ਸੀ। ਅੱਜ ਟੂਟੀ ਵੀ ਆ ਗਈ, ਟੂਟੀ ਦਾ ਪਾਣੀ ਭਰਾਂਗੇ। ਇੱਧਰਲਾ ਬਾਥਰੂਮ ਵੀ ਸਾਫ਼ ਕਰਤਾ ਸੀਗਾ ਤੇ ਉੱਧਰਲਾ ਮੈਂ ਬਾਅਦ ਚ ਕਰੂੰਗੀ ਸਾਫ਼। ਇੱਧਰੋਂ ਆਪਣਾ ਸਾਰਾ ਕੰਮ ਹਜੇ ਪਿਆ ਗਾ। ਇੱਧਰ ਤਾਂ ਸਾਡੇ ਸਾਫ਼ ਹੀ ਰਹਿੰਦਾ ਗਾ, ਇੰਨਾ ਗੰਦਾ ਨਹੀਂ ਹੁੰਦਾ ਗਾ, ਕਿਉਂਕਿ ਇੱਧਰ ਅਸੀਂ ਹੁਣ ਪੈਂਦੇ ਨਹੀਂ, ਬਰਾਂਡੇ 'ਚ ਪੈਂਦੇ ਹੈਗੇ। ਉੱਧਰਲਾ ਵੀ ਮੈਂ ਠੀਕ ਕਰ ਗਈ ਸੀਗੀ। ਤੇ ਨਵੀ ਮੇਰੇ ਪਿੱਛੇ ਪਿੱਛੇ ਕੀ ਕਹਿੰਦੀ ਆ? ਕੀ ਕਹਿੰਦੀ ਸੀ?
ਲੋਰ ਪਾਵਾਂ?
ਪਾ ਲਾ। ਆ ਇਹਦੇ ਡੈਡੀ ਦੇ ਕੱਪੜੇ ਆ ਨਵੀ ਦੇ, ਪਾਉਣੇ ਆ ਇਹਨਾਂ ਨੇ। ਹਾਂਜੀ, ਰੋਟੀ ਵੀ ਹਜੇ ਮੈਂ ਬਣਾਉਣੀ ਹੈਗੀ। ਤੇ ਰਾਤ ਮੈਂ ਤੌੜਾ ਭਰਿਆ ਸੀਗਾ ਪਾਣੀ ਦਾ ਤੇ ਮੇਰੇ ਤੋਂ ਇੱਧਰ ਨਹੀਂ ਕਰਿਆ ਗਿਆ ਗਾ। ਫਿਰ ਮੈਂ ਇੱਥੇ ਹੀ ਰੱਖਤਾ, ਮੈਂ ਕਿਹਾ ਚਲੋ ਇੱਧਰ ਘੜੀਸ ਕੇ ਜੇ ਇੱਧਰ ਦੀ ਐਂ ਘੜੀਸ ਕੇ ਰੱਖਤਾ। ਚਾਹ ਵਾਲੇ ਭਾਂਡੇ ਵੀ ਹਜੇ ਮੇਰੇ ਪਏ ਹੈਗੇ। ਕੰਮ ਅੱਜ ਮੇਰੇ ਬਹੁਤ ਪਏ ਆ ਕਰਨ ਵਾਲੇ। ਆਹ ਖਰਬੂਜੇ ਮਤੀਰੇ ਤੇ ਆਹ ਬੋਬੀ ਖਰਬੂਜੇ ਹੈਗੇ, ਇਹ ਲਿਆਂਦੇ, ਬਹੁਤ ਮਿੱਠੇ ਹੈਗੇ ਇਹ। ਇਹ ਜਲੰਧਰੋਂ ਲਿਆਂਦੇ ਸੀਗੇ। ਐਂ ਕਰਦੀ ਏ। ਦੇਖ, ਦੇਖ, ਦੇਖ। ਹਾਂ, ਹਾਂ, ਆ ਗਏ, ਆ ਗਏ। ਕੀ ਹੈ, ਕੀ ਹੈ? ਹੈਂ? ਐਂ ਕਰਦੀ ਏ, ਦੇਖ, ਦੇਖ, ਦੇਖ। ਕੀ ਹੈ ਚੂਚੀ? ਦੇਖ, ਦੇਖ, ਦੇਖ। ਬਸ, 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 ਇਹ ਸਾਨੂੰ ਜਾਣ ਨਹੀਂ ਦਿੰਦੀ ਹੁੰਦੀ। ਜਾਂਦੇ ਹਾਂ ਅਸੀਂ ਹੁਣ। ਸਕੂਟਰੀ ਤੇ ਮੂਹਰੇ ਹੋ ਹੋ ਕੇ ਖੜ ਜਾਂਦੇ ਆ, ਜਾਣ ਨਹੀਂ ਦਿੰਦੀ।
ਕੱਲ੍ਹ ਨੂੰ ਆਵਾਂਗੇ ਅਸੀਂ, ਚੰਗਾ। ਹਾਂਜੀ, ਸੈਲਫ ਆਪਾਂ ਨੇ ਸਾਫ਼ ਕਰਤੀ, ਤੌੜਾ ਵੀ ਮੈਂ ਇੱਧਰ ਰੱਖਤਾ। ਭਾਂਡੇ ਮਾਂਜੂੰਗੀ ਪਹਿਲਾਂ ਮੈਂ, ਫੇਰ ਨਵਾਉਂਗੀ ਨਵੀ ਨੂੰ। ਤੇ ਰੋਟੀ ਦਾ ਕੰਮ ਸਾਡਾ ਨਿਬੜ ਗਿਆ, ਰੋਟੀ ਪਾਣੀ ਆਪਾਂ ਨੇ ਖਾ ਲਿਆ ਸੀਗਾ। ਤੇ ਆਹ ਵਾਲਾ ਕੂੜਾ ਜਿਹੜਾ ਹੈਗਾ ਨਾ, ਇਹ ਮਿੱਟੀ ਆ। ਆਹ ਵਾਲੇ ਜਿਹੜੇ ਗੰਢੇ ਹੈਗੇ, ਮੈਂ ਕੋਠੇ ਤੋਂ ਪੱਟ ਕੇ ਲੈ ਕੇ ਆਈ ਸੀ, ਇਹ ਸਾਫ਼ ਕਰਕੇ ਮੈਂ ਇਹਦੇ 'ਚ ਰੱਖੇ ਸੀਗੇ। ਤੇ ਮੈਂ ਕਿਹਾ ਚੱਲ ਫਿਰ ਮੈਂ ਬਾਅਦ 'ਚ ਝਾੜੂ ਮਾਰਨਾ ਹੀ ਆ ਹਜੇ, ਪਹਿਲਾਂ ਮੈਂ ਧੋਊਂਗੀ ਭਾਂਡੇ। ਹਾਂਜੀ, ਭਾਂਡੇ ਆਪਾਂ ਨੇ ਧੋਤੇ ਸਾਰੇ ਤੇ ਸਿੰਕ ਵੀ ਸਾਫ਼ ਕਰਤਾ ਚੰਗੀ ਤਰ੍ਹਾਂ ਤੇ ਆਹ ਵਾਲੀ ਵੀ ਸਾਫ਼ ਕਰਤੀ ਬਿੰਡਲ ਜੀ। ਤੇ ਚਲੋ ਜੀ, ਹੁਣ ਮੈਂ ਪਹਿਲਾਂ ਨਵੀ ਨੂੰ ਨਵਾ ਦਿਆਂ ਵਿਚਾਰੀ ਨੂੰ। ਹਾਂਜੀ, ਨਵੀ ਕਰੀ ਜਾਂਦੀ ਹੈ ਸਕੂਲ ਦਾ ਕੰਮ। ਇਹਨੂੰ ਮੈਂ ਕੇਸੀ ਨਵਾਤਾ ਤੇ ਇਹਨੂੰ ਕੰਮ ਕਰਨਾ ਔਖਾ ਸੀਗਾ। ਫਿਰ ਮੈਂ ਇਹਦੇ ਵਾਲ ਐ ਲਪੇਟ ਕੇ ਮੈਂ ਅੱਧੇ ਬਾਅਦ ਚ ਖਲਿਆਰ ਦੂੰਗੀ, ਅੱਧੇ ਹੁਣ ਖਲਿਆਰ ਦੂੰਗੀ, ਹਜੇ ਥੋੜ੍ਹੇ ਜਿਹੇ ਗਿੱਲੇ ਆ। ਗ੍ਰੇਚੀ, ਤੂੰ ਕੀ ਕਰਦਾ ਹੈਂ? ਹਾਂ, ਬਾਹਲੀ ਭੈੜੀ ਹੈ ਇਹ। ਇਹਨੂੰ ਐ ਮੇਰੇ ਮੰਜੇ ਤੇ ਬੈਠੀ ਹੈ। ਤੂੰ ਵੀ ਪੈ ਜਾ ਇੱਥੇ। ਚਲੋ, ਓਨੇ ਨਵੀ ਸਕੂਲ ਦਾ ਕੰਮ ਕਰਦੀ ਹੈ, ਮੈਂ ਲਾਉਂਗੀ ਪੋਚਾ। ਝਾੜੂ ਆਪਾਂ ਨੇ ਲਾ ਲਿਆ ਸੀਗਾ ਤੇ ਮੈਂ ਕਿਹਾ ਚੱਲ ਤੂੰ ਓਨੇ ਕੰਮ ਕਰ ਲੈ। ਹਾਂਜੀ, ਘਰ ਆਪਣਾ ਜਮਾਂ ਚਮਕ ਗਿਆ, ਸਾਫ ਸੁਥਰਾ ਹੋ ਗਿਆ। ਤੂੜੀ ਬਹੁਤ ਸੀਗੀ, ਅੱਜ ਮੈਂ ਗੱਦੀਆਂ ਵੀ ਝਾੜ ਝਾੜ ਕੇ ਤੇ ਸੋਫੇ ਝਾੜ ਕੇ ਕੱਪੜੇ ਨਾਲ ਫੇਰ ਉਹ ਕੀਤੇ ਆ। ਤੇ ਕੱਪੜਾ ਜਿਹੜਾ ਸੀਗਾ ਨਵੀ ਨੇ ਮਾਰਿਆ ਇੱਥੇ, ਤੇ ਬਾਕੀ ਝਾੜ ਝੂੜ ਕੇ ਤਾਂ ਮੈਂ ਹੀ ਸਾਫ਼ ਕੀਤਾ ਗਾ, ਕਿਉਂਕਿ ਉਹ ਤੋਂ ਵੀ ਇੰਨਾ ਜਵਾਕੜੀ ਤੋਂ ਨਹੀਂ ਹੁੰਦਾ ਗਾ, ਨਿੱਕੇ ਮੋਟੇ ਕੰਮ ਉਹ ਕਰ ਲੈਂਦੀ ਹੈਗੀ। ਡਾਈਨਿੰਗ ਟੇਬਲ ਤੇ ਵੀ ਉਹਨੇ ਮਾਰਤਾ ਸੀਗਾ ਕੱਪੜਾ, ਤੇ ਕੁਰਸੀਆਂ ਦੇ ਇੱਥੇ ਮੈਂ ਮਾਰਤਾ ਸੀਗਾ। ਇੰਨੀ ਤੂੜੀ ਆਉਂਦੀ ਹੈ ਬਰੀਕ ਬਰੀਕ, ਫੇਰ ਵੀ ਮੈਂ ਹਰ ਰੋਜ਼ ਕੱਢਦੀ ਹਾਂ, ਹਰ ਰੋਜ਼ ਫਿਰ ਲੱਗੀ ਰਹਿੰਦੀ ਹਾਂ ਮੈਂ। ਤੇ ਦੇਖੋ, ਸਾਫ਼ ਹੋ ਗਿਆ। ਇੱਧਰੋਂ ਝਾੜ ਕੇ, ਆਹ ਵੀ ਚਾਦਰ ਝਾੜ ਕੇ ਵਿਛਾਈ ਹੈਗੀ ਇੱਧਰੋਂ ਵੀ। ਉਹ ਵਾਲਾ ਜਿਹੜਾ ਸੀਗਾ ਆਪਣਾ ਆਕਸੀਜਨ ਦਾ ਬੂਟਾ, ਉਹ ਵੀ ਧੋ ਕੇ ਪਾਣੀ ਪਾਤਾ ਮੈਂ ਉਹਦੇ ਵਿੱਚ। ਹਾਂ, ਵਧੀਆ ਹੌਲਾ ਹੌਲਾ ਹੋ ਗਿਆ। ਹੁਣ ਇੱਧਰ ਬਾਥਰੂਮ ਰਹਿ ਗਿਆ ਧੋਣ ਵਾਲਾ ਤੇ ਨਾਲੇ ਮੈਂ ਨਹਾ ਲੂੰਗੀ। ਬਾਥਰੂਮ ਇੱਕ ਕੱਲ੍ਹ ਮੈਂ ਧੋਤਾ ਸੀਗਾ। ਨਵੀ ਹਜੇ ਕਰੀ ਜਾਂਦੀ ਆ ਆਪਦਾ ਕੰਮ। ਚਲੋ ਨਿਬੜ ਜੂਗਾ ਇਹਦਾ ਵੀ। ਇੱਧਰੋਂ ਵੀ ਸਾਫ਼ ਸਫਾਈ ਆਪਣੀ ਸਾਰੀ ਹੋ ਗਈ। ਹਾਂਜੀ, ਇੱਧਰੋਂ ਵੀ ਚੰਗੀ ਤਰ੍ਹਾਂ ਸਾਫ਼ ਕਰਤਾ ਤੇ ਉਹ ਕੋਠੇ ਤੋਂ ਲਾਹ ਲਿਆਂਦੇ ਸੀ ਅਸੀਂ ਮੰਜੇ, ਤੇ ਮੰਜੇ ਨਾ ਅਸੀਂ ਫਿਰ ਬਰਾਂਡੇ 'ਚ ਡਾਹੁੰਦੇ ਹੁੰਦੇ ਹੈਗੇ, ਤੇ ਫਿਰ ਇਸ ਵੇਲੇ ਮੈਂ ਇੱਧਰ ਲਾ ਦਿੰਦੀ ਹੈਗੀ। ਚੰਗੀ ਤਰ੍ਹਾਂ ਸਾਰਾ ਸਾਫ਼ ਸਫਾਈ ਕਰਤੀ ਇੱਧਰੋਂ ਵੀ। ਚਾਦਰ ਅੱਜ ਮੈਂ ਚੰਗੀ ਤਰ੍ਹਾਂ ਝਾੜ ਕੇ ਫੇਰ ਵਿਛਾਈ ਹੈਗੀ। ਤੇ ਤੇ ਰਸੋਈ ਵੀ ਆਪਣੀ ਵਧੀਆ ਐ ਚਮਕ ਗਈ। ਤੇ ਹੁਣ ਨਾਲੇ ਘੰਟਾ ਮੈਂ ਆਰਾਮ ਕਰ ਲੂੰਗੀ, ਨਾਲੇ ਕੱਪੜੇ ਆ ਜਿਹੜੇ ਉਹ ਸ਼ਾਮ ਨੂੰ ਧੋ ਲੂੰਗੀ ਮੈਂ। ਹਾਂਜੀ, ਬਾਥਰੂਮ ਵੀ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰਤਾ। ਪੂਰਾ ਅੱਧਾ ਪੌਣਾ ਘੰਟਾ ਲੱਗ ਗਿਆ ਮੈਨੂੰ। ਤੇ ਚਲੋ ਹੁਣ 6-7 ਦਿਨ ਧੋਣ ਦੀ ਇਹਨੂੰ ਲੋੜ ਨਹੀਂ ਗੀ, ਵਾਈਪਰ ਮਾਰੇ ਤੋਂ ਹੀ ਸਾਫ਼ ਹੋ ਜਾਇਆ ਕਰੂਗਾ ਸਾਰਾ ਵਧੀਆ। ਨਾਲੇ ਟੱਬ ਧੋਤਾ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ MALWABLOGS ਵਿੱਚ। ਮੈਂ ਵੀ ਨਹਾ ਲਈ ਸੀਗੀ ਤੇ ਮੈਂ ਤੇਲ ਵੀ ਲਾ ਲਿਆ ਸੀਗਾ ਸਿਰ ਤੇ ਆਪਦੇ, ਜਿਹੜਾ ਆਪਾਂ ਨੇ ਘਰੇ ਬਣਾਇਆ ਹੈਗਾ। ਤੇ ਹੁਣ ਮੈਂ ਥੋੜੇ ਵਾਲ ਸੁਕਾ ਕੇ ਫਿਰ ਬਣਾਉਂਗੀ ਚਾਹ ਤੇ ਫਿਰ ਮਿਲਦੇ ਹਾਂ ਤੁਹਾਨੂੰ। ਹਾਂਜੀ, ਚਾਹ ਪੀਣ ਲੱਗੀ, ਥੋੜਾ ਟਾਈਮ ਮੈਂ ਵੀ ਪੈ ਗਈ ਸੀ ਤੇ ਸੀਗੀ ਤੇ ਕੱਪੜੇ ਧੋਣੇ ਹੈਗੇ। ਬਾਹਰ ਬੱਦਲ ਹੋਇਆ ਪਿਆ ਸੀ, ਥੋੜਾ ਜਿਹਾ ਮੀਂਹ ਆਇਆ ਸੀਗਾ। ਹਾਂਜੀ, ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈਗੀ। ਤੇ ਵਾਲਾਂ 'ਚ ਮੈਂ ਤੇਲ ਲਾ ਕੇ ਥੋੜਾ ਜਿਹਾ ਐਲੋਵੇਰਾ ਵੀ ਲਾ ਲਿਆ ਸੀ ਬਾਅਦ 'ਚ। ਪਹਿਲਾਂ ਮੈਂ ਲਾਉਂਦੀ ਨਹੀਂ ਸੀਗੀ, ਤੇਲ ਲਾਉਣ ਤੋਂ ਬਾਅਦ ਲਾ ਲਿਆ ਸੀ ਥੋੜਾ ਜਿਹਾ। ਤੇ ਵਾਲ ਦੇਖੋ ਵਧੀਆ ਸਿਲਕੀ ਸਿਲਕੀ ਹੈਗੇ, ਵਧੀਆ ਪਏ ਹੈਗੇ। ਬਾਹਰ ਬੱਦਲ ਗੱਜੀ ਜਾਂਦਾ ਹੈਗਾ, ਕਾਲਾ ਕਾਲਾ ਹੋਇਆ ਪਿਆ ਰੱਬ। ਕਹਿਣਗੇ ਆਪਦੇ ਵਾਲ ਹੀ ਦਿਖਾਈ ਜਾਂਦੀ, ਕਿਉਂਕਿ ਮੈਨੂੰ ਵਧੀਆ ਲੱਗਦੇ ਆ ਆਪਦੇ ਵਾਲ। ਮੈਂ ਵਾਲ ਹੀ ਸਮਾਈ ਕਰਦੀ ਇਹਨਾਂ ਦੀ। ਜਦੋਂ ਬੋਕਰ ਬੁੱਕਰ ਵੀ ਲਾਉਂਦੀ ਹਾਂ ਨਾ ਮੈਂ, ਤੇ ਫਿਰ ਸਿਰ ਨੰਗਾ ਨਹੀਂ ਰੱਖਦੀ ਗੀ, ਕਿਉਂਕਿ ਮਿੱਟੀ ਨਾਲ ਵਾਲ ਖਰਾਬ ਹੋ ਜਾਂਦੇ ਹੈਗੇ। ਤੇ ਐਂ ਮੈਂ ਨਵੀ ਦੇ ਰੱਖਦੀ ਹਾਂ। ਮੈਨੂੰ ਐਂ ਹੁੰਦਾ ਨਵੀ ਦੇ ਵਾਲ ਵੀ ਵਧੀਆ ਰਹਿਣ ਸੋਹਣੇ ਸੋਹਣੇ, ਪਰ ਥੋੜ੍ਹੇ ਜਿਹੇ ਉਹਦੇ ਮੋਟੇ ਹੈਗੇ ਵਾਲ ਤੇ ਮੇਰੇ ਥੋੜ੍ਹੇ ਜਿਹੇ ਪਤਲੇ ਹੈਗੇ। ਅੱਜ ਦੇਖਦੇ ਹੈਗੇ ਕੱਪੜਿਆਂ ਦਾ ਹੁਣ ਕੀ ਕਰਨਾ, ਕੱਪੜੇ ਮੈਂ ਧੋ ਕੇ ਅੰਦਰ ਸੁਕਾ ਲਵਾਂ। ਦੇਖੋ ਸਾਡੀ ਗ੍ਰੇਸੀ ਪਈ ਕੂਲਰ ਦੇ ਪੂਰੇ ਐ ਪੈ ਜਾਂਦੀ ਹੈਗੀ, ਮੌਜਾਂ ਨਾਲ ਪਈ ਹੈਗੀ। ਮੈਂ ਵੀ ਆਪਦਾ ਸਿਰ ਵਾਹ ਲਿਆ ਸੀਗਾ। ਹੁਣ ਮੈਂ ਕੱਪੜੇ ਧੋਣ ਜਾਊਂਗੀ। ਮੈਂ ਕਿਹਾ ਚੱਲ ਹੁਣ ਬੱਦਲ ਜੇ ਵੀ ਘੱਟ ਗਏ, ਹੁਣ ਬੱਦਲ ਹੈ ਨੀ ਗੇ, ਧੁੱਪ ਜਿਹੀ ਵੀ ਹੋ ਗਈ। ਤੇ ਕੱਪੜੇ ਮੈਂ ਕਿਹਾ ਚੱਲ ਧੋ ਕੇ ਪਾ ਦਈਏ ਸੁੱਕਣੇ। ਕੀ ਕਹਿਣੀ ਹੈ ਗ੍ਰੇਸੀ?
ਬੈਠ ਜਾ ਥੱਲੇ।
ਕੀ ਕਹਿਣਾ ਗਾ?
ਬੈਠੋ, ਥੱਲੇ ਬਹਿ ਜਾ, ਬੈਠ ਥੱਲੇ, ਬੈਠੋ।
ਹਾਂ, ਕੀ ਕਹੀਏ? ਸਿਆਣਾ ਬਣ ਜਾ ਫਿਰ, ਫਿਰ ਮੈਂ ਤੇਰੀ ਗੱਲ ਸੁਣੂ। ਸਿਆਣਾ ਬਣ, ਸਿਆਣਾ ਸਿਆਣਾ ਬਣ ਜਾ। ਸਿਆਣਾ ਬਣ ਗਿਆ? ਸਿਆਣਾ ਬਣ ਪਹਿਲਾਂ। ਰਹਿਣ ਦੇ ਫਿਰ, ਇਹਦੀ ਗੱਲ ਹੀ ਨਹੀਂ ਸੁਣਨੀ ਆਪਾਂ। ਸਿਆਣੀ ਨਹੀਂ ਬਣਦੀ ਇਹ, ਗੱਲ ਤਾਂ ਸੁਣਦੀ ਨੀ ਗੀ।
ਬਹਿ ਜਾ, ਬਹਿ ਜਾ।
ਸਿਆਣਾ ਬਣ ਜਾ ਗ੍ਰੇਸੀ। ਚੱਲ ਰਹਿਣ ਦੇ ਇਹਨੂੰ, ਗੱਲ ਨਾ ਸੁਣੋ ਇਹਦੀ ਫਿਰ। ਡੈਡੀ ਨੂੰ ਕਹਿ ਦੇ, ਡੈਡੀ ਨੂੰ ਕਿ ਡੈਡੀ ਮੈਨੂੰ ਗੇੜਾ ਕਢਾ ਕੇ ਲਿਆਓ। ਕਹਿ ਦੇ ਡੈਡੀ ਨੂੰ, ਹੱਥ ਲਾ ਕੇ ਕਹਿ ਦੇ। ਆਏਂ ਹੱਥ ਨਾ ਕਹਿ ਦੇ, ਬੁਲਾ ਲਾ। ਗ੍ਰੇਸੀ ਕਹੀਂ।
ਚੱਲ ਆਪਾਂ ਚੱਲੀਏ ਬਾਹਰ, ਚੱਲੀਏ। ਚੱਲ ਚੱਲ, ਚੱਲ ਚੱਲੀਏ ਬਾਹਰ।
ਕਹਿੰਦੀ ਤਾਂ ਹੈ ਨਹੀਂ, ਰਹਿਣ ਦੋ।
ਚੱਲ, ਚੱਲਣਾ ਬਾਹਰ?
ਐਂ ਕਹਿ ਦੇ ਕਿ ਡੈਡੀ ਬਾਹਰ ਲੈ ਕੇ ਜਾਓ।
ਜਾਣਾ?
ਕਹਿ ਦੇ।
ਜਾਣਾ? ਦੱਸ ਦੱਸ, ਜਾਣਾ?
ਚੰਗਾ ਲੈ ਜਾ ਵੜਾ, ਚੰਗਾ ਜਾ ਵੜਾ, ਜਾ ਵੜਾ।
ਬੈਠ ਫਿਰ।
ਸਿਆਣਾ ਬਣ ਪਹਿਲਾਂ, ਸਿਆਣਾ।
ਸਿਆਣਾ ਬਣ ਜਾ, ਸਿਆਣਾ ਬਣ ਫਿਰ। ਨਹੀਂ ਫੇਰ ਲੈ ਕੇ ਜਾਊ। ਸਿਆਣਾ ਬਣ।
ਸਿਆਣਾ ਬਣ ਜਾ, ਸਿਆਣਾ।
ਸਿਆਣਾ ਬਣ, ਸਿਆਣਾ।
ਸਿਆਣਾ ਬਣ ਜਾ, ਫਿਰ ਰੱਸੀ ਪਾ ਲਾਂਗੇ।
ਸਿਆਣਾ ਬਣ।
ਸਿਆਣਾ ਬਣ।
ਸਿਆਣਾ ਬਣ, ਸਿਆਣਾ ਬਣ। ਸਿੱਟ ਕਰੋ, ਸਿੱਟ ਕਰੋ।
ਲੈ ਬਹਿ ਗਿਆ। ਚੱਲ ਹੁਣ ਤਾਂ ਲੈ ਕੇ ਹੀ ਜਾਊ ਮੈਨੂੰ। ਆਪਾਂ ਨੇ ਅੱਜ ਕਣਕ ਵੀ ਸਟਾ ਲਈ ਥੋੜੀ ਜੀ, 2 ਕੁ ਕੁਆਂਟਲ ਮਣ ਹੁੰਦੀ ਹੈ ਕਿ ਕੁਆਂਟਲ, ਹਾਂ ਕੁਆਂਟਲ, 2 ਕੁਆਂਟਲ ਹੋਰ ਸਟਾਉਣੀ ਹੈਗੀ ਤੇ ਥੋੜੀ ਜੀ ਸਟਾ ਲਈ। ਤੇ ਗ੍ਰੇਸੀ ਨਾ ਆਏ ਦੇਖਦੇ ਡਰਾਇੰਗ ਰੂਮ 'ਚ ਕੌਣ ਆਇਆ। ਦੇਖੋ ਕੌਣ ਹੈ ਡਰਾਇੰਗ ਰੂਮ 'ਚ, ਦੇਖ ਕੇ ਆ। ਡਰਾਇੰਗ ਰੂਮ ਕੰਨੀ ਇੱਧਰ ਗ੍ਰੇਸੀ, ਹਾਂ ਡਰਾਇੰਗ ਰੂਮ ਕੰਨੀ ਸਮਾਰ ਕੇ ਦੇਖ ਕੇ ਆ ਕੌਣ ਹੈ, ਕੌਣ ਹੈ ਡਰਾਇੰਗ ਰੂਮ 'ਚ, ਕੌਣ ਹੈ? ਬਾਹਰ ਕੋਲੇ ਖੜੀ, ਦੇਖ ਕੇ ਉੱਥੇ ਤਾਂ ਕੌਣ ਹੈ, ਕੌਣ ਹੈ? ਬਾਹਲੀ ਭੈੜੀ ਹੈਗੀ। ਬਹਿ ਜਾ ਚੰਗਾ, ਬਹਿ ਜਾ। ਸੁੰਘਦੀ ਹੈ ਕਣਕ, ਬੋਰੀਆਂ ਨੂੰ ਹੱਥ ਲੱਗੇ ਹੋਏ ਆ ਨਾ ਤਾਂ ਕਰਕੇ। ਬਹਿ ਜਾ, ਸਿਆਣਾ ਬਣ ਜਾ। ਤੇ ਕੱਪੜੇ ਆਪਣੇ ਧੋਤੇ ਗਏ, ਮਸ਼ੀਨ 'ਚ ਸੁਕਾ ਲਏ ਸੀ, ਧੋ ਤਾਂ ਮੈਂ ਹੱਥੀਂ ਲਏ ਸੀਗੇ। ਬਸ ਸੁੱਕ ਜਾਣਗੇ। ਹਾਂਜੀ, 5 ਦਿਨਾਂ ਤੋਂ ਅਸੀਂ ਅੱਜ ਲਿਆਂਦਾ ਚੱਕ ਕੇ ਆਟਾ, ਕਿਉਂਕਿ ਬਾਬੇ ਦੀ ਜਿਹੜੀ ਚੱਕੀ ਸੀ ਵਿਚਾਰੇ ਦੀ ਖਰਾਬ ਹੋ ਗਈ ਸੀਗੀ। ਆਟਾ ਅਸੀਂ ਚੱਕੀ ਤੋਂ ਹੀ ਲਿਆਏ ਸੀਗੇ। ਤੇ ਇੱਧਰ ਮੈਂ ਕੱਦੂ ਦੀ ਸਬਜ਼ੀ ਨੂੰ ਲਾਤਾ ਤੜਕਾ, ਸਬਜ਼ੀ ਆਪਣੀ ਬਣੀ ਜਾਂਦੀ ਹੈਗੀ ਤੇ ਦੁੱਧ ਮੈਂ ਫਰਿੱਜ 'ਚ ਲਾ ਦੂੰਗੀ।